ਪੰਥਕ ਸੀਟ ਜਿਹੜੀ ਹੈਗੀ ਭਾਈ Amritpal Singh ਦੀ ਖਡੂਰ ਸਾਹਿਬ ਹਲਕੇ ਤੋਂ ਅਸੀਂ ਹਰ ਹਾਲਤ ਵਿੱਚ ਜਿੱਤਣਾ ਹੈ ਔਰ ਆਪਣੇ ਕੌਮ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ ਹੈ ਔਰ ਆਪਣੀ ਕੌਮ ਦਾ ਜਿਹੜਾ ਨਾਮ ਉੱਚਾ ਕਰਨਾ ਹੈ।
ਇਹ ਸਾਰੇ ਦੇ ਸਾਰੇ ਮਤਲਬ ਜਿੰਨੇ ਵੀ ਸਿਆਸੀ ਪਾਰਟੀਆਂ ਨਾਲ ਜੁੜੇ ਸੀ ਪਹਿਲਾਂ, ਕਿਉਂਕਿ ਇਹ ਧਿਰ ਹੁਣ ਨਵੀਂ ਖੜੀ ਹੋਈ ਹੈ ਜੀ, ਇਸ ਕਰਕੇ ਸਾਰੇ ਕੌਮ ਦੇ ਨਾਲ ਰਲ ਗਏ ਜੀ ਹੁਣ।
ਸੈਦਪੁਰ ਦੇ ਵਿੱਚ ਮੌਜੂਦ ਹੈ ਇਸ ਟਾਈਮ ਤੇ, ਤੇ ਸੈਦਪੁਰ ਤੋਂ ਵੀਰ ਹਰਜਿੰਦਰ ਸਿੰਘ ਵੀ ਆ, ਤੇ ਮੈਂ ਤਰਸਿੱਕੇ ਵਾਲਿਆਂ ਨੂੰ ਕਹੂੰਗਾ ਕਿ ਆ ਜਾਓ ਸੈਦਪੁਰ ਵਾਲਿਆਂ ਦੇ ਨਾਲ ਹੀ ਹੁਣ, ਕਿਉਂਕਿ ਆਪਾਂ ਪਹਿਲਾਂ ਤਰਸਿੱਕੇ ਸੀ ਨਾ, ਤੇ ਤਰਸਿੱਕੇ ਵਾਲੇ ਵੀਰ ਵੀ ਨਾਲ ਆ ਗਏ ਆ। ਤੇ ਸੈਦਪੁਰ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਹਰਜਿੰਦਰ ਸਿੰਘ ਜੀ, ਸੈਦਪੁਰ ਦੇ ਹਾਲਾਤ ਕੀ ਹੈ ਇਸ ਵਾਰੀ, ਕਿਹੜੇ ਪਾਸੇ ਭੁਗਤੂ?
ਮੈਂ ਨਾ ਤੁਹਾਨੂੰ ਨਜ਼ਰ ਆਉਣ ਡੇ ਆ ਸੈਦਪੁਰ 'ਚ ਜਿਹੜਾ ਵਾ ਨਾ ਬਹੁਤ ਛੋਟਾ ਜਿਹਾ ਪਿੰਡ ਸੀ, ਪਰ ਹੁਣ ਸਾਨੂੰ ਐ ਲੱਗਣ ਡਿਆ ਵਾ ਵੀ ਸਾਰਿਆਂ ਤੋਂ ਵੱਡਾ ਪਿੰਡ ਵਾ ਤੇ ਬੜੀ ਤਕੜੀ ਲੀਡ ਦਵਾਂਗੇ ਅਸੀਂ ਇੱਥੋਂ, ਵੱਧ ਤੋਂ ਵੱਧ ਵੋਟਾਂ ਜਿਹੜੀਆਂ ਪਵਾ ਕੇ।
ਸਿੱਕੇ ਵਾਲੇ ਵੀ ਕਹਿੰਦੇ ਲੀਡ ਦੇਵਾਂਗੇ ਤੇ ਸੈਦਪੁਰ ਵਾਲੇ ਵੀ ਕਹਿੰਦੇ ਲੀਡ ਆ ਜੀ। ਕਿਉਂ ਜੀ, ਇਹ ਜਿੱਦ ਆ ਤੁਹਾਡੀ ਇਸ ਵਾਰ?
ਜਦੋਂ ਜਿੱਦ ਨਹੀਂ ਸਾਡੀ, ਸਾਡੀ ਆਪਸੀ ਭਾਈਚਾਰਾ ਬਹੁਤ ਜ਼ਿਆਦਾ, ਤੇ ਸਾਨੂੰ ਉਧਰ ਉਧਰ ਹੀ ਮਿਲਦੇ ਇੱਕ ਦੂਜੇ ਨਾਲ, ਤੇ ਸਾਡਾ ਪਿਆਰ ਬਹੁਤ ਜ਼ਿਆਦਾ, ਪਿਆਰ ਇਹ ਵੀ ਕੌਮ ਦੇ ਨਾਲ ਪਿਆਰ ਬਹੁਤ ਜ਼ਿਆਦਾ ਸਾਨੂੰ, ਇਸ ਕਰਕੇ ਅਸੀਂ ਲੀਡ ਦੇਵਾਂਗੇ।
ਕਿਵੇਂ ਲੱਗਦੇ ਆ ਸੈਦਪੁਰ 'ਚ ਲੱਗੇ ਹੋਏ ਵੱਡੇ ਵੱਡੇ ਬੈਨਰ, ਕਿਉਂਕਿ ਸਿਆਸੀ ਪਾਰਟੀਆਂ ਦਾ ਗੜ੍ਹ ਰਿਹਾ ਇਹ ਪਿੰਡ?
ਬਿਲਕੁਲ ਜੀ ਬਿਲਕੁਲ, ਸਰਪੰਚ ਸਾਹਿਬ ਆਪ ਵੀ ਰਹੇ ਨੇ, ਪਰ ਸਭ ਇਹ ਸਿਆਸੀ ਪਾਰਟੀਆਂ ਤੋਂ ਉੱਠ ਗਏ ਜੀ ਯਾਰ, ਉੱਠ ਕੇ ਸਾਰੇ ਦੇ ਸਾਰੇ ਜਾਣੇ ਮਤਲਬ ਕੌਮ ਦੇ ਪਿੱਛੇ ਲੱਗੇ, ਖਾਲਸਾ ਹੀ ਨਿਸ਼ਾਨ ਦੇ ਪਿੱਛੇ ਹੈ ਜੀ ਹੁਣ ਸਾਰੇ ਦੇ ਸਾਰੇ ਜੀ। ਚੜ੍ਹਦੀ ਕਲਾ ਜੀ ਹੁਣ ਤੇ ਸਾਰੇ ਦੇ ਸਾਰੇ। ਵੇਖੋ ਕਾਫਲਾ ਵੇਖੋ ਕਿੰਨਾ ਵੱਡਾ ਜੀ, ਬਹੁਤ ਜ਼ਿਆਦਾ ਵੱਡਾ ਕਾਫਲਾ ਜੀ ਪਿੱਛੋਂ ਤੱਕ। ਇਹ ਸਾਰੇ ਦੇ ਸਾਰੇ ਮਤਲਬ ਜਿੰਨੇ ਵੀ ਸਿਆਸੀ ਪਾਰਟੀਆਂ ਨਾਲ ਜੁੜੇ ਸੀ ਪਹਿਲਾਂ, ਕਿਉਂਕਿ ਇਹ ਧਿਰ ਹੁਣ ਨਵੀਂ ਖੜੀ ਹੋਈ ਹੈ ਜੀ, ਇਸ ਕਰਕੇ ਸਾਰੇ ਕੌਮ ਦੇ ਨਾਲ ਰਲ ਗਏ ਜੀ ਹੁਣ।
ਮੈਂ ਤੇ ਕੈਮਰਾਮੈਨ ਨੂੰ ਇਹ ਕਹੂੰਗਾ ਵੀ ਸੈਦਪੁਰ ਦੇ ਹਾਲਾਤ ਵਿਖਾਏ ਜਾਣ, ਆਪੇ ਸੰਗਤ ਨੂੰ ਪਤਾ ਲੱਗ ਜਾਣਾ।
ਇਹ ਜਿਹੜਾ ਪਹਿਲਾ ਬੋਰਡ ਆ ਜਿਹੜਾ ਭੱਟੀਕੇ ਵਾਲੇ ਪਾਸੇ ਆਉਂਦਾ ਲੱਗਦਾ ਸਾਹਮਣੇ।
ਬਿਲਕੁਲ ਬਿਲਕੁਲ ਜੀ, ਚਾਰ ਚੁਫੇਰੇ ਪਿੰਡ ਦੇ ਵੇਖੋ ਹਰ ਪਾਸਿਓਂ ਬੋਰਡ ਹੀ ਬੋਰਡ ਲੱਗੇ ਨੇ ਤੇ ਆਪ ਲਵਾਏ ਨੇ ਸੰਗਤ ਨੇ।
ਜੱਗਾ ਸਿੰਘ ਜੀ ਕਿੱਦਾਂ?
ਮੈਂ ਨਾ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ।
ਪਰ ਸੈਦਪੁਰ ਕਿੱਧਰਲੇ ਪਾਸੇ ਆ?
ਸੈਦਪੁਰ ਇਸ ਟਾਈਮ ਭਾਈ Amritpal Singh ਦੇ ਪਾਸੇ ਆ ਜੀ।
ਸਿਆਸੀ ਪਾਰਟੀਆਂ
ਸਿਆਸੀ ਪਾਰਟੀਆਂ ਸਭ ਥੱਲੇ ਰਹਿ ਗਈਆਂ ਅੱਜ ਕੱਲ੍ਹ ਜੀ, ਸਭ ਦੁਨੀਆ ਜਿਹੜੀ ਹੈਗੀ ਆ ਭਾਈ ਅੰਮ੍ਰਿਤਪਾਲ ਦੇ ਨਾਲ ਆ ਜੀ। ਹਾਂਜੀ।
ਮੈਂ ਹਰਜਿੰਦਰ ਵੀਰ ਨੂੰ ਕਹੂੰਗਾ ਗੱਡੀ ਥੋੜੀ ਅੱਗੇ ਕਰ ਲਿਓ, ਸੈਦਪੁਰ ਦੇ ਵੀਰ ਵੀ ਸਾਡੇ ਨਾਲ ਆ। ਸੈਦਪੁਰ ਵਾਲਿਓ ਕਿੱਦਾਂ ਲੱਗਦਾ ਹੈ?
ਬਹੁਤ ਵਧੀਆ ਜੀ। ਇਸ ਵੇਲੇ ਇਹ ਵੇਲੇ ਲੜਾਈ ਜਿਹੜੀ ਏ ਦਿੱਲੀ ਨਾਲ ਆ, ਤੇ ਦਿੱਲੀ ਨਾਲ ਸਾਰੇ ਤਖ- ਇਹ ਵੇਲੇ ਖੜੇ ਆ ਵੀ ਦਿੱਲੀ ਦੇ ਤਖਤ ਨੂੰ ਹਿਲਾਉਣਾ, ਜਿੱਦਾਂ ਔਰੰਗਜ਼ੇਬ ਦੇ ਤਖਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹਿਲਾਇਆ ਸੀ ਨਾ, ਇਸ ਤਰ੍ਹਾਂ ਹੀ ਦਿੱਲੀ ਦੇ ਤਖਤ ਨੂੰ ਦਿਖਾਉਣਾ ਚਾਹੁੰਦੇ ਆ ਕਿ ਅੰਮ੍ਰਿਤਪਾਲ ਜੀ ਕੀ ਤਾਕਤ ਆ। ਇਹ ਕਰਕੇ ਨੌਜਵਾਨ ਬ੍ਰਿਗੇਡ ਸਾਰੀ ਨਾਲ ਆ, ਸਾਰਾ ਨਗਰ ਹੀ ਨਾਲ ਆ। ਸੋ ਅਸੀਂ ਬਹੁਤ ਲੀਡ ਨਾਲ ਇੱਥੋਂ ਜਿੱਤ ਪ੍ਰਾਪਤ ਕਰਾਂਗੇ।
ਕਾਫਲਾ ਜਿਹੜਾ ਬੰਡਾਲੇ ਤੋਂ ਚੱਲਿਆ ਸੀ, ਬੰਡਾਲੇ ਤੋਂ ਬਾਅਦ ਦੇ ਵਿੱਚ ਡੱਡੂਵਾਣਾ ਤੇ ਤਰਸਿੱਕਾ ਜਿਹੜਾ ਤੁਹਾਨੂੰ ਤਸਵੀਰਾਂ ਵੀ ਦਿਖਾ ਲਈਆਂ ਸੀ, ਤੇ ਹੁਣ ਸੈਦਪੁਰ ਦੇ ਵਿੱਚ ਆ, ਤੇ ਸੈਦਪੁਰ ਵਾਲੇ ਵੀਰ ਵੀ ਕਹਿੰਦੇ ਆ ਕਿ ਅਸੀਂ Amritpal Singh ਨੂੰ ਜਿਤਾਵਾਂਗੇ। ਇੱਥੋਂ ਜਿਹੜੇ ਇਲਾਕੇ ਦੇ ਸੱਜਣ ਵੀਰ ਵੀ ਇੱਥੇ ਪਹੁੰਚੇ ਆ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਉਂਕਿ ਇਸ ਪਿੰਡ ਦੇ ਨਿਵਾਸੀ ਹੋਣ ਦੇ ਖਾਤਰ ਜੇ ਆਪਾਂ ਵੀਰ ਹਰਜਿੰਦਰ ਸਿੰਘ ਦੀ ਗੱਲ ਕਰੀਏ, ਵੀਰ ਬਿੱਟੂ ਦੀ ਗੱਲ ਕਰੀਏ, ਤਾਂ ਉਹ ਦੱਸ ਰਹੇ ਆ ਕਿ ਇਸ ਵਾਰ ਸੈਦਪੁਰ ਤੋਂ ਤੋਂ ਜਾਂ ਛੋਟੇ ਪਿੰਡ ਆ ਜਿਹੜੇ, ਕਿਉਂਕਿ ਤਰਸਿੱਕੇ ਵਾਲੇ ਵੀਰ ਵੀ ਕਹਿੰਦੇ ਸੀ ਕਿ ਸੈਦਪੁਰ ਦੇ ਵਿੱਚੋਂ ਵੀ ਲੀਡ ਆਊਗੀ।
ਹਾਂ, ਪਿੱਛੇ ਵੱਡੇ ਕਾਫਲੇ ਦੀਆਂ ਮੈਂ ਉਹਨੂੰ ਕਹੂੰਗਾ ਵੀਰ ਨੂੰ ਤਸਵੀਰਾਂ ਦਿਖਾ ਦੇਣ।
ਜੀ ਸਪੋਰਟਰ ਜੀ, ਅੰਮ੍ਰਿਤਪਾਲ ਦੀ ਸਪੋਰਟ ਵਿੱਚ ਆ ਜੀ ਅਸੀਂ ਬਹੁਤ ਜ਼ਿਆਦਾ ਜੀ। ਆਪਣਾ ਖ- ਖਡੂਰ ਸਾਹਿਬ ਹਲਕਾ ਜੀ। ਹਾਂਜੀ ਹਾਂਜੀ, ਪਿੰਡ ਤਰਸਿੱਕਾ ਸਾਡਾ ਜੀ। ਅਸੀਂ ਉਹਨਾਂ ਦੇ ਨਾਲ ਹਮੇਸ਼ਾ ਉਹਨਾਂ ਦੀ ਸਪੋਰਟ ਵਿੱਚ ਆ ਜੀ।
ਧੰਨਵਾਦ ਜੀ। ਟਾਈਮ ਤਸਵੀਰਾਂ ਵਾ ਸੈਦਪੁਰ ਦੀਆਂ, ਸੈਦਪੁਰ ਦੇ ਵਿੱਚੋਂ ਕਾਫਲੇ ਦੀਆਂ ਤਸਵੀਰਾਂ, ਜਿਹੜਾ ਬੰਡਾਲੇ ਤੋਂ ਕਾਫਲਾ ਚੱਲਿਆ ਸੀ ਇਸ ਟਾਈਮ ਸੈਦਪੁਰ ਦੇ ਵਿੱਚ ਆ। ਇਸ ਟਾਈਮ ਤੁਸੀਂ ਤਸਵੀਰਾਂ ਵੇਖ ਰਹੇ ਹੋ, ਮਾਤਾ ਬਲਵਿੰਦਰ ਕੌਰ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਵੀ ਇਸ ਟਾਈਮ ਦੇ ਉੱਤੇ ਇੱਕ ਉਹ ਕਾਫਲੇ ਦੀ ਅਗਵਾਈ ਵੀ ਕਰ ਰਹੇ ਆ ਤੇ ਨਾਲ ਨਾਲ ਜੇ ਸੰਗਤਾਂ ਰਸਤੇ 'ਚ ਮਿਲਦੀਆਂ ਉਹਨਾਂ ਦੇ ਗੁਰੂ ਬਖਸ਼ਿਸ਼ ਜਿਹੜੇ ਸਿਰੋਪਾਉ ਭੇਟ ਕੀਤੇ ਜਾਂਦੇ ਆ, ਨਾਲ ਨਾਲ ਉਹਨਾਂ ਨੂੰ ਦੱਸਿਆ ਜਾਂਦਾ ਵਾ, ਨਾਲ ਨਾਲ ਚੋਣ ਪ੍ਰਚਾਰ ਦਾ ਇੱਕ ਮਾਧਿਅਮ ਆ ਇਹ ਕਾਫਲਾ, ਇੱਕ ਵੱਡੇ ਕਾਫਲੇ ਦੀ ਸ਼ਕਲ ਦੇ ਵਿੱਚ। ਇਸ ਟਾਈਮ ਤਸਵੀਰਾਂ ਵੇਖ ਸਕਦੇ ਹੋ। ਸਾਡੇ ਨਾਲ ਭਾਈ ਅੰਮ੍ਰਿਤਪਾਲ ਦੇ ਚਾਚਾ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਚਲੋ ਜੀ, ਥੋੜਾ ਥੋੜਾ ਹੋਰ ਕਿਵੇਂ ਜੀ? ਚੜ੍ਹਦੀ ਕਲਾ, ਕਿਵੇਂ ਲੱਗ ਰਿਹਾ ਮਾਹੌਲ?
ਚੜ੍ਹਦੀ ਕਲਾ ਜੀ, ਗੁਰੂ ਸਾਹਿਬ ਦੀ ਕਿਰਪਾ। ਲੱਗ ਰਿਹਾ ਗਰ- ਗਰਮਾ ਗਰਮ ਮਾਹੌਲ ਆ।
ਆ ਥੱਲੇ ਕਰਿਓ ਜੀ, ਥੱਲੇ ਕਰ ਲਓ। ਗਰਮਾ ਗਰਮਾ ਜੀ। ਨਹੀਂ, ਉਹ ਤਾਂ ਸੰਤਾਲੀ ਡਿਗਰੀ ਟੈਂਪਰੇਚਰ ਤੇ ਗਰਮੀ ਲੱਗਦਾ।
ਬਿਲਕੁਲ।
ਕੀ ਲੱਗਦਾ ਮਾਹੌਲ
ਵੋਟਾਂ ਦਾ ਵੋਟਾਂ ਦੇ ਬੜੇ ਬੜੇ ਧਮਾਕੇ ਹੋਣਗੇ ਹੁਣ। ਸਤਿਗੁਰ ਕਿਰਪਾ ਕਰੇ, ਸੰਗਤ ਸਾਥ ਦੇ ਰਹੀ ਪੂਰਾ।
ਕਿੰਨੀ ਕੁ ਲੀਡ ਲੱਗਦੀ ਹੈ ਤੁਹਾਨੂੰ?
ਲੀਡ ਲੱਗਦੀ, ਮੈਨੂੰ ਤਾਂ ਲੱਗਦਾ ਵਾ ਬ- ਸਾਰੀਆਂ ਵੋਟਾਂ ਹੀ ਸਾਨੂੰ ਪੈ ਜਾਣੀਆਂ, ਜਿੱਦਾਂ ਅਸੀਂ ਗਰਾਊਂਡ ਲੈਵਲ ਤੇ ਘੁੰਮੇ ਆ। ਦੂਜੇ ਬੰਨੇ ਹੈ ਹੀ ਨਹੀਂ ਕੋਈ। ਘੱਟੋ ਘੱਟ ਅੱਸੀ ਪਰਸੈਂਟ ਵੋਟਾਂ ਤੇ ਪੈਣਗੀਆਂ।
ਐ ਸ਼ੀਸ਼ਾ ਥੱਲੇ ਕਰਾਇਓ ਜੀ, ਮੈਨੂੰ ਲੱਗਦਾ ਇਹ 'ਚ ਖਾਸ ਸ਼ਖਸੀਅਤ ਦਾ ਭੂਆ ਜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ। ਕਿਵੇਂ ਹੋ ਜੀ? ਚੜ੍ਹਦੀ ਕਲਾ ਭੂਆ ਜੀ?
ਚੜ੍ਹਦੀ ਕਲਾ ਵਿੱਚ ਫਤਿਹ।
ਗੁਰਫਤਿਹ ਸਾਂਝ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗਦਾ, ਤੁਸੀਂ ਨਾਲ ਹੀ ਚੱਲ ਰਹੇ ਹੋ ਕਾਫਲੇ ਦੇ, ਵਧੀਆ ਲੱਗਦਾ?
ਬਹੁਤ ਉਤਸ਼ਾਹ ਸੰਗਤਾਂ 'ਚ, ਬਹੁਤ ਸੋਹਣਾ ਲੱਗਦਾ, ਬਹੁਤ ਮਾਣ।
ਭਾਈ ਅੰਮ੍ਰਿਤਪਾਲ ਸਿੰਘ ਦੇ ਭੂਆ ਜੀ ਆ ਤੇ ਨਾਲ ਦੇ ਚਾਚਾ ਜੀ ਸੀ, ਉਹ ਕਹਿੰਦੇ ਕਿ ਲੀਡ ਲੈ ਕੇ ਜਾਵਾਂਗੇ। ਇੱਥੇ ਸੈਦਪੁਰ ਦੇ ਵਾਸੀ ਵੀ ਆ। ਹੋਰ ਜੀ ਦਾਰਾ ਸਿੰਘ ਜੀ, ਚੜ੍ਹਦੀ ਕਲਾ ਚੋਂ?
ਠੀਕ ਠਾਕ ਹੈ ਜੀ।
ਵੋਟਾਂ ਦਾ ਕੀ ਮਾਹੌਲ ਚੱਲ ਰਿਹਾ, ਕੀ ਲੱਗਦਾ
ਝਾੜੂ ਨੂੰ ਪੈਣਗੇ, ਝਾੜੂ ਨੂੰ, ਝਾੜੂ ਨੂੰ।
ਕੀ ਲੱਗਦਾ ਵੈਸੇ ਮਾਹੌਲ ਜੇ ਇਲਾਕੇ ਦੀ ਗੱਲ ਕਰੀਏ,
ਵਧੀਆ ਵਧੀਆ।
ਕੌਣ ਲੈ ਕੇ ਜਾਊ? ਤੇਰਾਂ ਜ਼ੀਰੋ ਕਹਿਣ ਡਈ ਆ ਸਰਕਾਰ।
ਝਾੜੂ।
ਖਡੂਰ ਸਾਹਿਬ ਲੈ ਜੂ ਝਾੜੂ?
ਝਾੜੂ ਲੈ ਜੂਗੇ, ਜਾਊ।
ਪੱਕੀ ਗੱਲ ਆ? ਕਿੱਦਾਂ ਮਾਹੌਲ ਚੱਲ ਫਿਰ
ਠੀਕ ਹੈ, ਠੀਕ।
ਚੱਲਦਾ? ਵਧੀਆ ਕਾਰੋਬਾਰ?
ਵਧੀਆ ਵਧੀਆ ਵਧੀਆ।
ਆਹ ਕਾਫਲਾ ਜਿਹੜਾ ਵਾ ਅੰਮ੍ਰਿਤਪਾਲ ਦੇ ਸੰਬੰਧ ਵਿੱਚ ਨਿਕਲਿਆ, ਇਸ ਕਾਫਲੇ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਇਹ ਝਾੜੂ ਜਾਊਗਾ ਜੀ, ਜਾਊਗਾ।
ਝਾੜੂ ਜਾਊ। ਝਾੜੂ ਦੀ ਖਾਸ ਕੋਈ ਵਜ੍ਹਾ ਜਾਂ ਕੀ ਲੱਗਦਾ ਤੁਹਾਨੂੰ?
ਸਭ ਤੋਂ ਵਧੀਆ ਕੀਤਾ ਕੰਮ, ਸਭ ਤੋਂ ਵਧੀਆ ਕੰਮ ਕਰਨ ਡਿਆ ਸਭ ਤੋਂ।
ਹਾਂਜੀ, ਬਿਜਲੀ ਦਾ ਬਿੱਲ ਆਉਂਦਾ ਕਿ ਮਾਫ ਹੈ? ਦੱਸੋ।
ਹਾਂਜੀ ਹਾਂਜੀ, ਬਿਜਲੀ ਦਾ ਬਿੱਲ ਮਾਫ, ਬਾਕੀ ਜਿਹੜਾ ਹੋਰ ਸੜਕਾਂ ਸੁੜਕਾਂ ਸਭ ਕਰਨ ਡਿਆ ਆ, ਸਭ ਕੁਝ ਕਰ ਰਿਹਾ ਆ।
ਇਹ ਸਰਕਾਰ ਕਹਿੰਦੀ ਹੈ ਕਿ ਤੇਰਾਂ ਜ਼ੀਰੋ ਲੈ ਕੇ ਜਾਵਾਂਗੇ, ਕੀ ਲੱਗਦਾ ਤੁਹਾਨੂੰ? ਤੇਰਾਂ ਲੈ ਕੇ ਜਾਣਗੇ?
ਜਾਣਗੇ, ਜਾਣਗੇ, ਹਾਂ।
ਹੂੰ। ਇਹ ਵੀਰ ਦਾਰਾ ਸਿੰਘ ਆ ਸੈਦਪੁਰ ਤੋਂ, ਵੀਰ ਨੇ ਕਿਹਾ ਕਿ ਸਰਕਾਰ ਕਹਿੰਦੀ ਹੈ ਕਿ ਤੇਰਾਂ ਜ਼ੀਰੋ ਹੀ ਆ ਤੇ ਤੇਰਾਂ ਜ਼ੀਰੋ ਹੀ ਹੋਊਗੀ। ਇਸ ਟਾਈਮ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਬੀਬੀ ਜੀ, ਕਿਵੇਂ ਚੱਲ ਰਿਹਾ ਤੁਹਾਡਾ ਇਸ ਟਾਈਮ ਜੋ ਜੋਸ਼ ਹੈ ਇਸ ਟਾਈਮ ਵੇਖ ਰਹੇ ਹੋ ਨੌਜਵਾਨੀ?
ਬਿਲਕੁਲ ਜੀ, ਬਹੁਤ ਜ਼ਿਆਦਾ ਸਭ ਦੇ ਨੌਜਵਾਨਾਂ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਵਾ ਭਾਈ ਅੰਮ੍ਰਿਤ ਸਿੰਘ Amritpal Singh ਦੀ ਇਲੈਕਸ਼ਨ ਨੂੰ ਲੈ ਕੇ, ਖਡੂਰ ਸਾਹਿਬ ਹਲਕੇ ਦੀ ਇਲੈਕਸ਼ਨ ਨੂੰ ਲੈ ਕੇ, ਔਰ ਕੱਲੇ ਕੱਲੇ ਸਿੱਖ ਦੇ ਮਨ ਵਿੱਚ ਇਹ ਗੱਲ ਹੈਗੀ ਆ ਕਿ ਅਸੀਂ ਇਹ ਪੰਥਕ ਸੀਟ ਜਿਹੜੀ ਹੈਗੀ ਭਾਈ Amritpal Singh ਦੀ ਖਡੂਰ ਸਾਹਿਬ ਹਲਕੇ ਤੋਂ ਅਸੀਂ ਹਰ ਹਾਲਤ ਵਿੱਚ ਜਿੱਤਣਾ ਹੈ ਔਰ ਆਪਣੇ ਕੌਮ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ ਹੈ ਔਰ ਆਪਣੀ ਕੌਮ ਦਾ ਜਿਹੜਾ ਨਾਮ ਉੱਚਾ ਕਰਨਾ ਹੈ।
ਧੰਨਵਾਦ ਭੈਣੇ। ਭੈਣ ਸੰਦੀਪ ਕੌਰ ਸਾਡੇ ਨਾਲ ਸੀ, ਨਸ਼ਿਆਂ ਦੀ ਗੱਲ ਹੋਈ ਆ। ਦਾਰਾ ਸਿੰਘ, ਆਪਾਂ ਨਸ਼ਿਆਂ ਦੀ ਗੱਲ ਕਰ ਲਈਏ, ਕਿਵੇਂ ਪਿੰਡ ਦੇ ਵਿੱਚ ਸੈਦਪੁਰ 'ਚ ਨਸ਼ਾ ਨੁਸ਼ਾ ਚੱਲਦਾ ਕਿ ਬਚਾਈ ਆ
ਬਚਾਈ ਹੈ, ਬਚਾ ਸਭ ਕੁਝ ਠੀਕ ਆ।
ਇਲਾਕੇ ਦੇ ਵਿੱਚ?
ਇੱਦਾਂ ਪਾਰਟੀਆਂ ਕਰਦੀਆਂ ਹੀ ਆ ਇੱਕ ਦੂਜੇ ਦੀ।
ਕਿਉਂ ਜੀ, ਕੀ ਲੱਗਦਾ ਹਾਲਾਤ ਕੀ ਇਸ ਵਾਰ ਚੋਣਾਂ ਦੇ ਵਿੱਚ, ਕਿਹੜੀ ਪਾਰਟੀ ਜਿੱਤ ਸਕਦੀ?
ਵੇਖੋ ਜੀ, ਅੰਮ੍ਰਿਤਪਾਲ ਦੀ ਜਿੱਤ ਜਾਪਦੀ ਆ ਜੇ ਜਿੱਤ ਹੋ ਜਾਣੀ ਆ। ਹਾਂਜੀ, ਜਿਹੜੇ ਵਰਕਰਾਂ ਥੱਲੇ ਬੰਦੇ ਆਏ ਆ, ਉਹ ਵੀ ਗੁਪਤ ਗੱਲਾਂ ਸਾਨੂੰ ਹਾਂ ਕਰਨ ਡਏ ਆ ਵੀ ਵੋਟਾਂ ਤਾਂ ਤੁਹਾਡੀਆਂ ਵਾ। ਤੇ ਹਰ ਹਰ ਘਰ
ਨਸ਼ੇ ਦੀ ਨਸ਼ਾ ਕਿਵੇਂ ਆ ਇਹਨਾਂ ਪਿੰਡਾਂ ਦੇ ਵਿੱਚ, ਨਸ਼ਾ ਕਿਵੇਂ ਆ?
ਜੀ ਨਸ਼ਾ ਦੇ ਬਹੁਤ ਜ਼ਿਆਦਾ ਬੱਚੇ ਬਰਬਾਦ ਹੋਣ ਡਏ।
ਉਹ ਦੂਜੀ ਦੂਜੀ ਪਾਰਟੀ ਇਸੇ ਕਰਦੀ ਹੈ।
ਅਸੀਂ ਪਹਿਲਾਂ ਅਕਾਲੀ ਦਲ ਨਾਲ ਤੇ ਆਏ ਕਿ ਅੰਮ੍ਰਿਤਪਾਲ ਦੇ ਨਾਲ ਹੋਏ ਆ।
ਵੀਰ ਕਹਿੰਦੇ ਕਿ aam aadmi party ਜਿੱਤੂਗੀ, ਪਰ ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਕਿ ਸੈਦਪੁਰ 'ਚ ਮੈਂ ਵੀਰ ਨੂੰ ਕਿਹਾ ਕਿ ਨਸ਼ਾ ਹੈਗਾ ਜਾਂ ਲਾਗਲੇ ਆਪਣਾ ਨਸ਼ਾ ਹੈਗਾ, ਕਹਿੰਦੇ ਨਹੀਂ ਹੈਗਾ ਸੈਦਪੁਰ ਦੇ ਵਿੱਚ।
ਹੈਗਾ ਜੀ, ਹੈਗਾ ਵਾ। ਆਹ ਤਾਂ ਤੁਹਾਨੂੰ ਉਹਨੇ ਉੱਥੇ ਦੁਕਾਨ ਤੇ ਵਿਖਾਲ ਦਿੰਦੇ ਕਿੱਦਾਂ ਦੇ ਮੁੰਡੇ ਕਿੱਦਾਂ ਦੇ ਹੁਲੀਏ ਹੋਏ ਆ।
ਉਹ ਤਾਂ ਹੁਣ ਜਿਹੜਾ ਪਿਛਲਾ ਲੱਗਾ ਉਹ ਸਾਰੀ ਰਹੇ ਲੋਕ ਨਵੇਂ ਤਾਂ ਬਚ ਜਾਣਗੇ ਨਾ। ਉਹ ਤਾਂ ਆਪ
ਬਚਣਗੇ ਉਹ ਉਹ ਤੇ ਪੁੱਛਣ ਰਹੇ ਆਪਾਂ, ਜ਼ਰੂਰੀ ਨਹੀਂ ਪਾਰਟੀ ਕਿਸੇ ਨੂੰ ਵੋਟਾਂ ਪੈ ਜਾਣਾ।
ਆਹ ਗਾੜੀ ਵਾਸਤੇ ਬਾਬਾ ਨੇ ਆਪਣੇ ਬੱਚੇ ਨਹੀਂ
ਉਹ ਹੁਣ ਆਪਣਾ ਸਰੀਰ ਆਪਣਾ ਹੀ ਸਾਂਭਣਾ ਪੈਣਾ ਆਪ ਹੀ। ਆਪ
ਵਕਾਉਣ ਵਾਲਾ ਕੌਣ ਆ, ਵਕਾਉਂਦਾ ਕੌਣ ਤੁਹਾਨੂੰ ਕੀ ਲੱਗਦਾ?
ਵਕਾਉਂਦੀਆਂ ਸਰਕਾਰਾਂ, ਸਰਕਾਰਾਂ ਵਕਾਉਂਦੀਆਂ।
ਸਰਕਾਰ ਹੀ ਤੁਹਾਡੀ ਹੈ
ਸਰਕਾਰ ਕੋਈ ਹੋਵੇ, ਪਿਛਲੀਆਂ ਵੀ ਵਕਾਉਂਦੀਆਂ ਰਹੀਆਂ।
ਇਸ ਟਾਈਮ ਦੀ ਗੱਲ ਕਿ ਮੌਜੂਦਾ। ਜੇ ਅਕਾਲੀ ਦਲ ਦੀ ਸਰਕਾਰ ਦੇ ਤੰਜ ਕੱਸਿਆ ਗਿਆ, ਅਕਾਲੀ ਦਲ ਨੂੰ ਲੋਕਾਂ ਨੇ ਅਲਵਿਦਾ ਕਹਿ ਦਿੱਤਾ। ਜੇ ਕਾਂਗਰਸ ਦੇ ਤੰਜ ਕੱਸਿਆ, ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਲੋਕਾਂ ਨੇ, ਬਾਅਦ ਸਰਕਾਰ ਨਹੀਂ ਬਣ ਦਿੱਤੀ। ਤੁਸੀਂ ਖਾਸ ਕਰਕੇ ਕਿਹਾ ਕਿ aam aadmi party ਵਧੀਆ ਗੱਲ ਆ, ਸਰਕਾਰ ਕੋਈ ਵੀ ਆਵੇ ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ, ਪਰ ਨਸ਼ੇ ਦੀ ਜਦੋਂ ਗੱਲ ਹੋਈ ਤੁਸੀਂ ਕਹਿੰਦੇ ਹੋ ਕਿ ਸਰਕਾਰਾਂ ਨਸ਼ਾ ਵਿਕਾਉਂਦੀਆਂ, ਆਪ ਹੀ ਤੁਸੀਂ ਕਹਿ ਰਹੇ ਹੋ,
ਹਾਂ, ਕੰਮ ਕਰ ਰਿਹਾ।
ਆਪ ਹੀ ਕਹਿੰਦੇ ਨਸ਼ਾ ਵਿਕਾਉਂਦੀਆਂ, ਨਾਲ ਹੀ ਕਹਿੰਦੇ ਆ ਕਿ ਨਸ਼ਾ ਹੈ ਹੀ ਨਹੀਂ।
ਨਹੀਂ ਜੀ, ਅਸੀਂ ਜੀ ਬਲਦਾ ਕਰਾਇਆ ਸੀ, ਆਮ ਪਾਰਟੀ ਗਾੜੀ ਲਿਆਂਦੀ ਸੀ ਤੇ ਆਮ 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 ਪਾਰਟੀ ਦੂਜੀਆਂ ਪਾਰਟੀਆਂ ਤੋਂ ਵੀ ਨਸ਼ੇ ਲੰਘ ਗਈ ਆ। ਸਾਡੇ ਬੱਚੇ
ਨਸ਼ਾ ਮੁੱਦਾ ਭਾਰੂ ਰਹੂਗਾ ਲੱਗਦਾ ਤੁਹਾਨੂੰ ਇਸ ਚੋਣਾਂ ਦੇ ਵਿੱਚ?
ਉਹਨਾਂ ਤੋਂ ਬਾਅਦ ਜੇ ਸਿੰਘ ਸਾਹਿਬ ਹੋਣਾ ਦਾ ਰਾਜ ਹੋ ਗਿਆ, ਫਿਰ ਨਸ਼ੇ ਦੀ ਠੱਲ ਪੈਣੀ, ਉਹਨਾਂ ਚਿਰ ਨਹੀਂ ਪੈਣੀ।
ਇਹ ਜਿਹੜਾ ਅੱਗੇ ਮੌਕਾ ਹੀ ਦੱਸੇਗਾ, ਇਹ ਤਾਂ ਅਗਲਾ ਮੌਕਾ ਹੀ ਦੱਸੇਗਾ। ਮੈਂ ਤਾਂ ਆਖੂ ਵੀ ਨਾ ਖਾਓ ਚੀਜ਼। ਇਹ ਤਾਂ ਗਾਂਹ ਲਿਆ ਆਪੇ ਸਰੀਰ ਨੂੰ ਮੁੰਡਾ ਸਮਝੇਗਾ ਤਾਂ ਹੀ।
ਗੱਲ ਸਰੀਰ ਦੀ ਨਹੀਂ, ਗੱਲ ਨਸ਼ੇ ਦੀ ਹੋ ਰਹੀ ਆ ਕਿ ਸਰਕਾਰਾਂ ਹੀ ਨਸ਼ਾ ਵਿਕਾਉਣ ਦੀ ਗੱਲ ਹੋ ਰਹੀ ਆ। ਇਹ ਵੀਰ ਨੇ ਕਿਹਾ ਕਿ ਜੇ ਅੰਮ੍ਰਿਤਪਾਲ ਆ ਗਿਆ ਨਸ਼ਾ ਬੰਦ ਹੋ ਜਾਊਗਾ। ਤੁਹਾਨੂੰ ਕੀ ਲੱਗਦਾ ਜੇ aam aadmi party ਦੁਬਾਰਾ ਤੇਰਾਂ ਲਈ ਜਾਂਦੀ ਫਿਰ ਨਸ਼ਾ ਬੰਦ ਹੋ ਜਾਊ?
ਨਹੀਂ ਨਹੀਂ, ਫਿਰ ਵੀ ਨਹੀਂ ਹੋਣਾ, ਫਿਰ ਸਗੋਂ ਵੱਧ ਜਾਣਾ। ਇਹ ਆਮ ਪਾਰਟੀ ਇੱਥੇ ਆ ਗਈ ਤੇ ਹੋਰ ਨਸ਼ਾ ਵਧੂਗਾ, ਘਟੂਗਾ ਨਹੀਂ।
ਆਪੇ ਬਚਾਓ।
ਸਰਕਾਰ ਆ ਗਈ ਤੇ ਨਸ਼ਾ ਤੇ ਕਿਹਦੀਆਂ ਤੇਰਾਂ ਆ ਜਾਂਦੀਆਂ?
ਹਾਂ ਹਾਂਜੀ, ਜੇ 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 ਪਹਿਲੀਆਂ ਸਰਕਾਰਾਂ ਆ ਜਾਣ ਤੇ ਨਸ਼ਾ ਵਧੂਗਾ, ਜਿਹਦੇ ਨਾਲ ਘਟੂਗਾ ਨਾ। ਤੇ ਇੱਦਾਂ ਕੋਈ ਸਿਆਣਾ ਬੰਦਾ ਹੋਊਗਾ ਤੇ ਨਸ਼ੇ ਨੂੰ ਠੱਲ ਪਾਊਗਾ।
ਇਸ ਟਾਈਮ ਨੌਜਵਾਨੀ ਤਸਵੀਰ ਵੇਖ ਸਕਦੇ ਹੋ, ਇਸ ਟਾਈਮ ਜਿਹੜਾ ਸੈਦਪੁਰ ਤੇ ਕਾਫਲਾ ਲੰਘ ਰਿਹਾ, ਇੱਕ ਵੀਰ aam aadmi party ਤੋਂ ਸੀ, ਇੱਕ ਅੰਮ੍ਰਿਤਪਾਲ ਸਿੰਘ ਦਾ ਸਪੋਰਟਰ ਆ। ਤੇ ਵੀਰ ਨੇ ਕਿਹਾ ਕਿ ਸਰਕਾਰਾਂ ਨਸ਼ਾ ਵਿਕਾਉਂਦੀਆਂ ਪਰ ਆਉਣੀ ਫਿਰ ਵੀ ਸਾਡੀ ਸਰਕਾਰ ਹੀ ਆ। ਉਧਰਲੇ ਪਾਸੇ ਵੀਰ ਕਹਿੰਦਾ, ਦੂਜੇ ਵੀਰ ਨੇ ਕਿਹਾ ਕਿ ਜੇ ਅੰਮ੍ਰਿਤਪਾਲ ਸਿੰਘ ਆ ਜਾਂਦਾ ਤੇ ਕਿਸੇ ਹੱਦ ਤੱਕ ਨਸ਼ੇ ਤੋਂ ਛੁਟਕਾਰਾ ਪਾਇਆ ਜਾ ਸਕਦਾ। ਦੇਖਦੇ ਹਾਂ, ਦਿਨ ਵੀ ਥੋੜ੍ਹਾ ਜਿਹਾ ਰਹਿ ਗਿਆ, ਸਮਾਂ ਵੀ ਥੋੜ੍ਹਾ ਜਿਹਾ ਰਹਿ ਗਿਆ। ਤੇਰਾਂ ਤਰੀਕ, ਇੱਕ ਤਰੀਕ ਦੀ VOTING ਆ ਤੇ ਚਾਰ ਤਰੀਕ ਨੂੰ ਰਿਜ਼ਲਟ ਆ। ਬੰਡਾਲੇ ਤੋਂ ਕਾਫਲਾ ਚੱਲਿਆ ਸੀ ਤੇ ਸੈਦਪੁਰ ਥਾਣੀ ਅਗਲੇ ਪਾਸੇ ਦਾ ਪੰਧ ਤੈਅ ਕਰਨ ਵਾਸਤੇ ਲੰਘ ਚੁੱਕਾ ਵਾ ਇਸ ਟਾਈਮ ਦੇ ਉੱਤੇ। ਕਾਫਲਾ ਤੁਸੀਂ ਵੇਖ ਸਕਦੇ ਕਿ ਵੱਡਾ ਕਾਫਲਾ ਸੀ। ਜੇ ਪਾਰਟੀ ਤੌਰ ਤੇ ਗੱਲ ਕਰਦੇ ਆ ਤੇ ਪਾਰਟੀਆਂ ਵੱਡੇ ਦਾਅਵੇ ਕਰ ਰਹੀਆਂ। aam aadmi party ਕਹਿੰਦੀ ਕਿ ਤੇਰਾਂ ਜ਼ੀਰੋ ਲੈ ਕੇ ਜਾਵਾਂਗੇ, ਕਾਂਗਰਸ ਕਹਿੰਦੀ ਹੈ ਕਿ ਇਸ ਵਾਰ ਜ਼ੀਰੋ ਤੇਰਾਂ ਹੋਣ ਦੀ ਗੱਲ ਕੀਤੀ ਜਾ ਰਹੀ ਆ। ਤੇ ਜੇ ਆਪਾਂ ਪੰਥਕ ਸੀਟ ਹੋਣ ਦਾ ਦਾਅਵਾ ਕਰਦੇ ਹਾਂ, ਜੇ ਪੰਥਕ ਸੀਟ ਖਡੂਰ ਸਾਹਿਬ ਦੀ, ਤੇ ਉੱਥੇ ਦਾਅਵੇਦਾਰ ਇਹ ਵੀ ਕਹਿੰਦੇ ਆ ਕਿ ਇਸ ਵਾਰ ਅੰਮ੍ਰਿਤਪਾਲ ਸਿੰਘ ਜਿੱਤੂਗਾ। ਦੂਜੇ ਪਾਸੇ ਤੇਰਾਂ ਜ਼ੀਰੋ ਜਦੋਂ ਗੱਲ ਆਉਂਦੀ ਆ ਤੇ ਫਰੀਦਕੋਟ ਵੀ ਕਿਤੇ ਨਾ ਕਿਤੇ ਪੰਥ ਦੀ ਝੋਲੀ ਦੇ ਵਿੱਚ ਪੈ ਰਹੇ ਦੀ ਗੱਲ ਹੋ ਰਹੀ ਆ। ਇਹ ਤੇ ਦਾਅਵਾ ਤਾਂ ਨਹੀਂ ਕਰ ਸਕਦੇ, ਪਰ ਜਿਹੜੀਆਂ ਇੱਕ ਤਰੀਕ ਦੀ VOTING ਉਹ ਤੋਂ ਬਾਅਦ 'ਚ ਰਿਜ਼ਲਟ ਤੋਂ ਪਤਾ ਲੱਗਣਾ ਵਾ। ਜੇ ਆਪਾਂ ਸੰਗਰੂਰ ਦੀ ਗੱਲ ਕਰੀਏ, ਸੰਗਰੂਰ ਤੋਂ ਵੀ ਦਾਅਵੇਦਾਰੀ ਸਰਦਾਰ ਸਿਮਰਨਜੀਤ ਸਿੰਘ ਮਾਨ ਕਰ ਰਹੇ ਆ। ਪਾਰਟੀਆਂ ਹਰ ਕੋਈ ਦਾਅਵੇਦਾਰੀ ਕਰਦੀ ਹੈ। ਇੱਥੇ ਵੀ ਮਨਜੀਤ ਸਿੰਘ ਮੰਨਾ ਬੀਜੇਪੀ ਤੋਂ ਉਹ ਕਹਿ ਰਿਹਾ ਕਿ ਅਸੀਂ ਜਿੱਤ ਕੇ ਜਾਵਾਂਗੇ। ਤੇ ਜੇ ਆਪਾਂ ਕਾਂਗਰਸ ਦੇ ਇੰਦਰਜੀਤ ਸਿੰਘ ਜੀਰੇ ਦੀ ਜੀਰੇ ਸਾਹਿਬ ਦੀ ਗੱਲ ਕਰਦੇ ਹਾਂ ਤੇ ਉਹ ਕਹਿੰਦੇ ਕਿ ਜਿੱਤ ਮੇਰੀ ਆ। ਲਾਲਜੀਤ ਸਿੰਘ ਭੁੱਲਰ ਜਿਹੜੇ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਨੂੰ ਕੇਵਲ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਤੱਕ ਵੋਟ ਪੈ ਜਾਊਗੀ, ਜਿੱਤ ਸਾਡੀ ਯਕੀਨੀ ਆ। ਇਹ ਤੇ ਆਉਣ ਵਾਲਾ ਸਮਾਂ ਦੱਸੂਗਾ, ਕੇਵਲ ਭਵਿੱਖ ਦੇ ਵਿੱਚ ਆ, ਭਵਿੱਖ ਦੇ ਗਰਭ ਦੇ ਵਿੱਚ ਕਹਿ ਸਕਦੇ ਆ, ਕਿਉਂਕਿ ਇੱਕ ਤਰੀਕ ਨੂੰ ਵੋਟਾਂ ਪੈਣੀਆਂ। ਇਲਾਕੇ ਦੇ ਲੋਕ ਕੀ ਕਹਿੰਦੇ ਆ? ਵੀਰ ਨੇ ਕਿਹਾ ਕਿ ਇੱਥੋਂ aam aadmi party ਜਿੱਤੂਗੀ, ਨਾਲ ਹੀ ਇੱਕ ਵੀਰ ਹੋਰ ਆ ਗਿਆ, ਉਹ ਕਹਿੰਦਾ ਕਿ ਨਹੀਂ ਇੱਥੋਂ ਅੰਮ੍ਰਿਤਪਾਲ ਜਿੱਤੂਗਾ। ਕਾਰਨ ਕੀ ਸੀ? ਵੀਰ ਕਹਿੰਦਾ ਨਸ਼ਾ ਤੇ ਸਰਕਾਰਾਂ ਵਿਕਾਉਂਦੀਆਂ ਪਰ ਜਿੱਤੂਗੀ ਫਿਰ ਵੀ ਸਾਡੀ aam aadmi party. ਦੂਜੇ ਪਾਸੇ ਉਹ ਕਹਿੰਦਾ ਕਿ ਜੇ ਅੰਮ੍ਰਿਤਪਾਲ ਜਿੱਤ ਜਾਂਦਾ ਤੇ ਨਸ਼ਾ ਘੱਟ ਹੋ ਜਾਊਗਾ। ਇਹ ਚਰਚਾਵਾਂ ਦਾ ਦੌਰ ਆ, ਵੇਖਦੇ ਹਾਂ ਚਰਚਾਵਾਂ ਚਾਰ ਤਰੀਕ ਤੋਂ ਵੈਸੇ ਹੀ ਖਤਮ ਹੋ ਜਾਣੀਆਂ। ਇੱਕ ਤਰੀਕ ਦੀ VOTING ਆ, ਚਾਰ ਤਰੀਕ ਦਾ ਰਿਜ਼ਲਟ ਆ, ਕਿਹੜੇ ਪਾਸੇ ਆਉਂਦੀ ਹੈ ਤੇਰਾਂ ਸੀਟਾਂ। ਤੇ ਜੇ ਉੱਪਰ ਦੀ ਗੱਲ ਕਰੀਏ ਤੇ ਚਾਰ ਸੌ ਪਾਰ ਦੀ ਗੱਲ ਵੀ ਹੋਣ ਡਈ ਹੈ ਤੇ ਇੰਡੀਆ ਅਲਾਇੰਸ ਕਹਿੰਦਾ ਕਿ ਮੈਂ ਵੱਡੀ ਜਿੱਤ ਦਰਜ ਕਰੂੰਗਾ। ਵੇਖਦੇ ਹਾਂ ਕੇਂਦਰ ਦੀ ਸਰਕਾਰ ਕਿਹੜੀ ਆਉਂਦੀ ਆ, ਪਰ ਫੋਕਸ ਜਿਹੜਾ ਸੀ ਪੰਜਾਬ ਦੇ ਵਿੱਚ ਰੱਖਿਆ ਹੋਇਆ ਸੀ, ਉਸ ਫੋਕਸ ਦੇ ਵਿੱਚ ਹੌਟ ਸੀਟ ਜੇ ਆਪਾਂ ਗੱਲ ਕਰੀਏ ਇਸ ਟਾਈਮ ਖਡੂਰ ਸਾਹਿਬ ਬਣੀ ਹੋਈ ਸੀ। ਖਡੂਰ ਸਾਹਿਬ ਦੀ ਹੌਟ ਸੀਟ ਸੀ, ਜਿਹਨੂੰ ਤਕਰੀਬਨ ਹੀ ਜੇ ਵੇਖੀਏ ਤੇ ਵੇਖਿਆ ਜਾ ਰਿਹਾ ਸੀ ਕਿ ਕਿਤੇ ਨਾ ਕਿਤੇ ਵੱਡੀ ਲੀਡ, ਕਿਉਂਕਿ ਉੱਨੀ ਸੌ ਉਨਾਨਵੇਂ ਤੋਂ ਬਾਅਦ ਦੇ ਵਿੱਚ ਇੱਕ ਵੱਡੀ ਲੀਡ ਦਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਅਸੀਂ ਇਸ ਵਾਰ ਵੱਡੀ ਲੀਡ ਨਾਲ ਜਿੱਤਾਂਗੇ, ਪਰ ਇੱਕ ਤੋਂ ਬਾਅਦ ਦੇ ਵਿੱਚ ਚਾਰ ਦਾ ਰਿਜ਼ਲਟ ਵੇਖਦੇ ਹਾਂ ਕਿਹੜੇ ਪਾਸੇ ਜਾਂਦਾ ਵਾ। ਜੇ ਪਾਰਟੀ ਤੌਰ ਤੇ ਜਾਈਏ ਤੇ ਸਿਆਸੀ ਪਾਰਟੀਆਂ ਤੇ ਰਾਜਸੀ ਪਾਰਟੀਆਂ ਕਹਿੰਦੇ ਸੀਟ ਛੱਡੀ ਆ, ਤੇ ਉਧਰਲੇ ਪਾਸੇ ਜੇ ਪੰਥਕ ਦਾਅਵੇਦਾਰੀ ਤੌਰ ਤੇ ਗੱਲ ਕਰਦੇ ਆ ਤੇ ਪੰਥਕ ਦਾਅਵੇਦਾਰੀ ਦੱਸ ਰਹੀ ਹੈ ਕਿ ਇਹ ਸੀਟ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਝੋਲੀ ਦੇ ਵਿੱਚ ਪਊਗੀ।